ਤੇ ਕਮੈਂਟ ਉਹ ਕਰਿਓ ਬਈ ਜਿਹੜੇ ਜ਼ਿਮੀਂਦਾਰ ਨੂੰ ਲੱਗਦਾ ਆ ਵੀ ਇਸ ਸੰਦ 'ਤੇ ਸਬਸਿਡੀ ਹੋਣੀ ਚਾਹੀਦੀ ਆ, ਉਹ ਇਸ ਕਮੈਂਟ ਵਿੱਚ ਜ਼ਰੂਰ ਲਿਖਿਓ। ਇਹਦੇ ਨਾਲ ਆਪਾਂ ਦੇਖਣਾ ਵੀ ਜ਼ਿਆਦਾਤਰ ਜ਼ਿਮੀਂਦਾਰ ਚਾਹੁੰਦੇ ਕੀ ਆ। ਸਲਾਹ ਦਿੱਤੀ ਸੀ ਉਹਨੇ ਨਾਲ ਇਹ ਨਹੀਂ ਸੀ ਸੋਚਿਆ ਵੀ ਇਹਨੂੰ ਚਲਾਉਣਾ ਕਿਹਨੇ ਆ, ਵੀ ਚਲਾਉਂਗੇ ਕਿੱਦਾਂ, ਉਸ ਚੀਜ਼ 'ਤੇ ਵੀ ਮੂਹਰੇ ਸਬਸਿਡੀ ਚਾਹੀਦੀ ਆ। 2-2.5 ਲੱਖ ਵਾਲੀ ਚੀਜ਼ ਤਾਂ ਦੇ ਦਿੱਤੀ, ਜਿਹੜਾ 10 ਲੱਖ ਦਾ ਮੂਹਰੇ ਖੁੰਡ ਜੋੜਨਾ। Mulcher, chopper, plough, super seeder, baler, SMS। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ 'ਤੇ ਵੱਧ ਤੋਂ ਵੱਧ ਕਮੈਂਟ ਕਰਿਓ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੰਨੀ ਕੁ ਸ਼ੇਅਰ ਕਰ ਦਿਓ ਨਾ ਅਤੇ ਵੀ ਜਿਹੜੀ ਆ ਇਹ ਸਾਰੀਆਂ ਪਾਰਟੀਆਂ ਕੋਲ ਪਹੁੰਚੇ ਇਹ ਵੀਡੀਓ, ਇੱਕ ਪਾਰਟੀ ਕੋਲ ਨਹੀਂ, ਸਾਰੀਆਂ ਕੋਲ, ਵੀ ਜਿਹੜੀਆਂ ਮੂਹਰੇ ਆਉਣ ਵਾਲੀਆਂ ਇਲੈਕਸ਼ਨਾਂ ਆ, ਵੀ ਹਰੇਕ ਪਾਰਟੀ ਨੂੰ ਇਹ ਮੈਨੀਫੈਸਟੋ ਦੇ ਵਿੱਚ ਆਪਣੇ ਲਿਖਣਾ ਪੈ ਜਾਏ, ਇਹਨੂੰ ਮੁੱਦਾ ਬਣਾਉਣਾ ਪੈ ਜਾਏ ਵੀ ਹਰ ਪਾਰਟੀ ਨੂੰ। ਇੰਨੀ ਕੁ ਇਹ 'ਤੇ ਮਤਲਬ ਇਹਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਉਹ ਕਰਿਓ ਬਈ ਜਿਹੜੇ ਜ਼ਿਮੀਂਦਾਰ ਨੂੰ ਲੱਗਦਾ ਆ ਵੀ ਇਸ ਸੰਦ 'ਤੇ ਸਬਸਿਡੀ ਹੋਣੀ ਚਾਹੀਦੀ ਆ, ਉਹ ਇਸ ਕਮੈਂਟ ਵਿੱਚ ਜ਼ਰੂਰ ਲਿਖਿਓ। ਇਹਦੇ ਨਾਲ ਆਪਾਂ ਦੇਖਣਾ ਵੀ ਜ਼ਿਆਦਾਤਰ ਜ਼ਿਮੀਂਦਾਰ ਚਾਹੁੰਦੇ ਕੀ ਆ। ਸਰਕਾਰ ਤਾਂ ਸਬਸਿਡੀ ਦੇਈ ਜਾਂਦੀ ਆ, ਪਰ ਜ਼ਿਆਦਾਤਰ ਉਹਨਾਂ ਵਿੱਚ ਉਹ ਸੰਦ ਹੁੰਦੇ ਆ, ਜਦੋਂ ਨਾ ਸਬਸਿਡੀ ਦੀ ਲਿਸਟ ਆਉਂਦੀ ਆ, ਜਦੋਂ ਆਪਾਂ ਖੋਲ੍ਹ ਕੇ ਦੇਖੀਦਾ ਆ, ਉਹਦੇ ਵਿੱਚ ਅੱਧੇ ਸੰਦਾਂ ਦਾ ਤਾਂ ਸਾਨੂੰ ਨਾਂ ਹੀ ਨਹੀਂ ਪਤਾ ਹੁੰਦੇ। ਆਪਾਂ ਖੇਤੀਆਂ ਕਰਦੇ ਹਾਂ, ਪਰ ਉਹਨਾਂ ਦੇ ਸਾਨੂੰ ਨਾਂ ਹੀ ਨਹੀਂ ਪਤਾ ਹੁੰਦੇ ਵੀ ਇਹ ਸੰਦ ਹੈ ਕਿਹੜੇ ਆ, ਅਤੇ ਵਿੱਚ ਕਈ ਤਾਂ ਅਸੀਂ ਦੇਖੇ ਹੀ ਨਹੀਂ ਹੁੰਦੇ, ਇਹੋ ਜਿਹੇ ਸੰਦਾਂ ਦੀ ਸਬਸਿਡੀਆਂ ਹੁੰਦੀਆਂ। ਇਸ ਕਰਕੇ ਮਤਲਬ ਜ਼ਿਮੀਂਦਾਰ ਖੇਤੀ ਕਰਦਾ ਹੈ, ਕਦੇ ਉਹਨੂੰ ਪੁੱਛਿਆ ਹੀ ਨਹੀਂ ਗਿਆ ਵੀ ਉਹਨੂੰ ਸਬਸਿਡੀ ਚਾਹੀਦੀ ਕਿਹੜੇ ਸੰਦ 'ਤੇ ਆ। ਅਤੇ ਇਹਦੇ ਵਿੱਚ ਕਮੈਂਟ ਉਹੀ ਕਰਿਓ, ਮਤਲਬ ਜਿਹੜਾ ਸੰਦ ਜੇ ਲੱਗਦਾ ਹੈ ਵੀ ਹਾਂ ਇਸ ਸੰਦ 'ਤੇ ਸਬਸਿਡੀ ਚਾਹੀਦੀ ਹੈ, ਜਿਹਨੂੰ ਜਿਹੜਾ ਚੰਗਾ ਲੱਗਦਾ। ਅਤੇ ਦੇਖੋ, ਜਿੱਦਾਂ ਹੁਣ ਸਰਕਾਰ ਨੇ super seeder 'ਤੇ ਸਬਸਿਡੀ ਦਿੱਤੀ ਹੈ ਨਾ, ਸਬਸਿਡੀ super seeder 'ਤੇ ਤਾਂ ਦੇ ਦਿੱਤੀ, ਉਹਨੂੰ ਜਿਹੜਾ super seeder ਨੂੰ ਚਲਾਉਣੇ ਵਾਲਾ ਆ, super seeder ਆਪਣੇ ਆਪ ਤਾਂ ਚੱਲਣਾ ਨਹੀਂ, ਅਤੇ super seeder ਤਾਂ ਵਿਹੜੇ 'ਚ ਖੜ੍ਹਾ ਹੋਵੇ ਹੈ ਨਾ। ਮੰਨ ਲਾ ਮੈਂ ਆਪਣਾ ਹੀ ਦੱਸ ਦਿੰਦਾ ਵੀ ਉਹਨੂੰ super seeder ਨੂੰ ਕਿਤੇ ਚੱਕ ਕੇ ਸਾਈਡ 'ਤੇ ਕਰਨਾ ਹੋਵੇ, ਸਾਨੂੰ ਦੂਏ ਟਰੈਕਟਰ ਦੀ ਵੇਟ ਕਰਨੀ ਪੈਂਦੀ ਆ, ਮਤਲਬ ਬੜੇ ਟਰੈਕਟਰ ਦੀ ਵੇਟ ਕਰਨੀ ਪੈਂਦੀ ਆ। ਛੋਟੇ ਤੋਂ ਲਿਫਟ ਚੱਕ ਕੇ ਇਹ ਨਹੀਂ ਹੈਗਾ ਵੀ ਚੱਕ ਕੇ ਅਸੀਂ ਉਹਨੂੰ ਸਾਈਡ 'ਤੇ ਰੱਖ ਜਦ ਤੱਕ ਦੂਆ ਟਰੈਕਟਰ ਆਊਗਾ ਨਹੀਂ, ਉਦੋਂ ਤੱਕ ਉਹ ਉੱਥੇ ਹੀ ਖੜ੍ਹਾ ਰਹਿੰਦਾ। ਆਪ ਸੋਚ ਲਓ ਵੀ ਇਹਨੂੰ ਚਲਾਉਣਾ ਤਾਂ ਆਮ ਟਰੈਕਟਰ ਦੇ ਵੱਸ ਦੀ ਗੱਲ ਹੈ ਹੀ ਨਹੀਂ। ਅਤੇ ਜਿਹਨੇ ਇਹ ਸਲਾਹ ਦਿੱਤੀ ਸੀ ਉਹਨੇ ਨਾਲ ਇਹ ਨਹੀਂ ਸੀ ਸੋਚਿਆ ਵੀ ਇਹਨੂੰ ਚਲਾਉਣਾ ਕਿਹਨੇ ਆ, ਵੀ ਚਲਾਉਂਗੇ ਕਿੱਦਾਂ, ਉਸ ਚੀਜ਼ 'ਤੇ ਵੀ ਮੂਹਰੇ ਸਬਸਿਡੀ ਚਾਹੀਦੀ ਆ। 2-2.5 ਲੱਖ ਵਾਲੀ ਚੀਜ਼ ਤਾਂ ਦੇ ਦਿੱਤੀ, ਜਿਹੜਾ 10 ਲੱਖ ਦਾ ਮੂਹਰੇ ਖੁੰਡ ਜੋੜਨਾ, ਉਹ 'ਤੇ ਕੌਣ ਦਊਗਾ ਸਬਸਿਡੀ? ਅਤੇ ਰੌਲਾ ਕੀ ਆ, ਸਿਰਫ ਸਾਡਾ ਕਰੋੜਾਂ ਅਰਬਾਂ ਰੁਪਈਆ, ਮਤਲਬ ਸਾਨੂੰ ਇਹੋ ਜਿਹੀ ਮਸ਼ੀਨਰੀ 'ਤੇ ਸਬਸਿਡੀ ਦਿੱਤੀ ਜਾਂਦੀ ਆ ਜਿਹਨੂੰ ਅਸੀਂ ਕਦੇ ਵਿਹੜੇ 'ਚ ਵੀ ਨਹੀਂ ਖੜ੍ਹੀ ਕਰਨੀ ਚਾਹੁੰਦੇ। ਅੱਜ ਸਰਕਾਰ ਕਹਿ ਦੇਵੇ ਵੀ ਹਾਂ ਪਰਾਲੀ ਨੂੰ ਤੁਸੀਂ ਜਿੱਦਾਂ ਸਾਂਭਣਾ, ਅੱਗ ਲਾ ਲਓ, ਜੋ ਮਰਜ਼ੀ ਕਰ ਲਓ, ਮੈਂ ਕਹਿੰਦਾ 90% ਜ਼ਿਮੀਂਦਾਰਾਂ ਦੇ ਘਰਾਂ 'ਚੋਂ ਆਹ ਸਾਰੇ ਸੰਦ ਬਾਹਰ ਹੋਊਗੇ। ਇਹਨਾਂ ਸੰਦਾਂ ਨੂੰ ਅਸੀਂ ਵਿਹੜੇ 'ਚ ਵੀ ਨਹੀਂ ਸੀ ਵਾੜਨਾ ਚਾਹੁੰਦੇ ਅਤੇ ਨਾ ਹੀ ਅਸੀਂ ਇਹਨਾਂ ਨੂੰ ਕਦੇ ਪਰਖਣਾ ਚਾਹੁੰਦੇ ਸੀਗੇ, ਜਿਹੜੇ ਅੱਜ ਸਾਡੇ ਘਰਾਂ 'ਚ ਖੜ੍ਹੇ ਆ, ਜਿਹੜੇ ਅਸੀਂ ਔਖੇ ਹੋ ਹੋ ਕੇ ਲੈ ਰਹੇ ਹਾਂ। ਅਰਬਾਂ ਖਰਬਾਂ ਰੁਪਏ ਦੇ ਅਸੀਂ ਉਹ ਲੋਹਾ ਖਰੀਦ ਕੇ ਸਿੱਟ ਦਿੱਤਾ ਸਿਰਫ ਇੱਕ 15 ਦਿਨਾਂ ਦੀ ਪਰਾਲੀ ਨੂੰ ਸਾਂਭਣ ਲਈ।
ਤੁਸੀਂ ਮੈਂ ਗਿਣ ਕੇ ਦੇਖੋ, mulcher, chopper, plough, super seeder, baler, SMS, ਆਹ ਜਿੰਨੇ ਸੰਦ ਆ, ਇਹ ਸਾਨੂੰ ਲੋੜ ਹੀ ਨਹੀਂ ਸੀ ਇਹਨਾਂ ਦੀ, ਸਿਰਫ ਇੱਕ ਪਰਾਲੀ ਦੀ ਖਾਤਰ। ਅਤੇ ਪਰਾਲੀ ਦੀ ਖਾਤਰ ਕਿਹਦੀ? ਸਾਡਾ ਧੂੰਆਂ ਚੜ੍ਹਦਾ ਦਿੱਲੀ ਨੂੰ, ਅਤੇ ਉਹੀ ਦਿੱਲੀ ਨੇ ਐਪਲੀਕੇਸ਼ਨ ਪਾਈ ਆ, ਆਹ ਥੋੜ੍ਹੇ ਦਿਨ ਹੋਈ ਆ ਅੱਗੇ ਉੱਥੇ ਦਿੱਲੀ ਦੇ ਵਿੱਚ ਨਾ ਦੀਵਾਲੀ 'ਤੇ ਪਟਾਕੇ ਚਲਾਉਣ 'ਤੇ ਮਨਾਹੀ ਸੀ, ਤਾਂ ਸੁਪਰੀਮ ਕੋਰਟ ਤੋਂ ਦਿੱਲੀ ਸਰਕਾਰ ਨੇ ਐਪਲੀਕੇਸ਼ਨ ਪਾ ਕੇ ਪਰਮਿਸ਼ਨ ਲਈ ਆ ਵੀ ਸਾਨੂੰ ਦੀਵਾਲੀ 'ਤੇ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇ, ਅਤੇ ਸੁਪਰੀਮ ਕੋਰਟ ਨੇ ਉਹ ਇਜਾਜ਼ਤ ਦੇ ਵੀ ਦਿੱਤੀ ਆ। ਤੁਸੀਂ ਇਹ ਸੋਚੋ ਵੀ ਦਿੱਲੀ ਸਰਕਾਰ ਨੇ ਇਸ ਵੇਲੇ ਚਿੱਠੀ ਪਾ ਕੇ ਸੁਪਰੀਮ ਕੋਰਟ ਤੋਂ ਪਰਮਿਸ਼ਨ ਲਈ ਆ ਵੀ ਸਾਨੂੰ ਪੋਲਿਊਸ਼ਨ ਦਿੱਤਾ ਜਾਵੇ, ਵੀ ਸਾਡਾ ਧੂੰਆਂ ਕਿਉਂ ਚੜ੍ਹਦਾ ਆ? ਤੁਸੀਂ ਸਮਝਦੇ ਆ ਦਿੱਲੀ ਦੀ ਆਬਾਦੀ ਕਿੰਨੀ ਸੰਘਣੀ ਆ? ਇੰਨੇ ਲੋਕ ਜਦੋਂ ਪਟਾਕੇ ਚਲਾਊਗੇ ਤਾਂ ਉੱਥੇ ਪੋਲਿਊਸ਼ਨ ਕਿੰਨਾ ਹੋਊਗਾ? ਅਤੇ ਇਹ ਪੋਲਿਊਸ਼ਨ ਜਿਹੜਾ ਆ, ਆਪਣੀ ਪਰਾਲੀ ਦਾ ਪੋਲਿਊਸ਼ਨ ਤਾਂ ਕੁਛ ਵੀ ਨਹੀਂ, ਜਿੰਨਾ ਉਹ ਪੋਲਿਊਸ਼ਨ ਖਤਰਨਾਕ ਹੋਊਗਾ। ਉਹਦੇ ਵਿੱਚ ਮਤਲਬ ਆਹ ਪਟਾਕਿਆਂ ਵਾਲੀ ਜਿਹੜੀ ਦੂਜੀ ਆ, ਉਹਦਾ ਧੂੰਆਂ ਦੇਖ ਲਓ ਕਿੰਨਾ ਖਤਰਨਾਕ ਹੁੰਦਾ। ਜਦ ਉਹਨਾਂ ਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ, ਵੀ ਸਾਡੀ ਪਰਾਲੀ ਨਾਲ ਹੀ ਪੈਂਦਾ ਸੀਗਾ। ਸਾਡਾ ਹੀ ਅਰਬਾਂ ਖਰਬਾਂ ਰੁਪਈਆ ਖੂਹ 'ਚ ਪਵਾ ਕੇ ਸਟਾ ਦਿੱਤਾ। ਉਹੋ ਜਿਹੇ ਮੂਹਰੇ ਅਸੀਂ ਆ। ਤੁਸੀਂ ਇੱਕ ਗੱਲ ਨੋਟ ਕਰੋ, ਸਾਡੀਆਂ ਕਿਸਾਨ ਜਥੇਬੰਦੀਆਂ, ਮੈਂ ਕਈ ਲੀਡਰ ਵੀ ਆਪਣੇ ਨਾ ਕਹਿੰਦੇ ਇਹ ਸੁਣਿਆ, ਮੰਨ ਲਾ ਆਪਣੇ ਮੰਤਰੀ ਤੱਕ ਵੀ, ਯਾਰ ਹਾਂਜੀ ਅਸੀਂ ਮੰਨਦੇ ਹਾਂ ਪਰਾਲੀ ਨਾਲ ਪੋਲਿਊਸ਼ਨ ਹੁੰਦਾ ਆ, ਇਹ ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਤੁਸੀਂ ਆਹ ਬੁੱਢੇ ਨਾਲੇ 'ਤੇ ਧਰਨੇ ਦੇਖ ਲਓ ਕਿੰਨੇ ਲੱਗ ਹਟੇ ਆ, ਲੋਕੀ ਜਾਣੀ ਕਿ ਰੌਲਾ ਪਾ ਪਾ ਮਰ ਗਏ। ਕਦੇ ਅੱਜ ਤੱਕ ਉਹਨਾਂ ਫੈਕਟਰੀਆਂ ਵਾਲਿਆਂ ਦੇ ਮੂੰਹੋਂ ਸੁਣਿਆ ਵੀ ਸਾਡੇ ਪਾਣੀ ਨਾਲ ਇੱਥੇ ਅਸੀਂ ਜਿਹੜਾ ਪਾਣੀ ਬੁੱਢੇ ਨਾਲੇ 'ਚ ਪਾਣੀ ਪਾਉਂਦੇ ਉਹਨਾਂ ਪੋਲਿਊਸ਼ਨ ਹੁੰਦਾ? ਉਹ ਅੱਜ ਵੀ ਕਹਿੰਦੇ ਆ ਨਹੀਂ, ਸਾਡੇ ਪਾਣੀ ਨਾਲ ਪੋਲਿਊਸ਼ਨ ਨਹੀਂ ਹੁੰਦਾ, ਅਸੀਂ ਤਾਂ ਫਿਲਟਰ ਕਰਕੇ ਪਾਉਂਦੇ ਹਾਂ। ਕਿਸੇ ਵੀ ਫੈਕਟਰੀ ਵਾਲੇ ਦੇ ਮੂੰਹੋਂ ਅੱਜ ਤੱਕ ਇਹ ਗੱਲ ਸੁਣੀ ਵੀ ਸਾਡੀ ਫੈਕਟਰੀ ਦੇ ਨਾਲ ਪੋਲਿਊਸ਼ਨ ਹੁੰਦਾ ਆ? ਆਹ ਇੱਧਰ ਕਿਹੜੀ ਇੱਕ ਫੈਕਟਰੀ ਬੰਦ ਕਰਾਈ ਸੀ ਲੋਕਾਂ ਨੇ ਇਕੱਠੇ ਹੋ ਕੇ, ਜਿਹੜੇ ਪਾਣੀ ਥੱਲੇ ਪਾਉਂਦੇ ਸੀਗੇ, ਹੈ ਨਾ, ਉਹ ਫੈਕਟਰੀ ਬੰਦ ਹੋ ਗਈ। ਲੋਕਾਂ ਨੇ ਇੰਨਾ ਵਿਰੋਧ ਜ਼ਿਆਦਾ ਕੀਤਾ ਉਹਦਾ, ਫੈਕਟਰੀ ਬੰਦ ਹੋ ਗਈ। ਪਰ ਫੈਕਟਰੀ ਬੰਦ ਹੋਣ ਤੋਂ ਬਾਅਦ ਅੱਜ ਤੱਕ ਵੀ ਕਦੇ ਉਹਨਾਂ ਦੇ ਮਾਲਕਾਂ ਦੇ ਮੂੰਹੋਂ ਸੁਣੀ ਇਹ ਗੱਲ ਵੀ ਹਾਂ ਸਾਡੀ ਫੈਕਟਰੀ ਨਾਲ ਪੋਲਿਊਸ਼ਨ ਹੁੰਦਾ ਸੀ, ਉਹ ਤਾਂ ਬੰਦ ਹੋਈ? ਬੰਦ ਹੋਣ ਤੋਂ ਬਾਅਦ ਵੀ ਕਦੇ ਨਹੀਂ ਉਹਨੇ ਇਹ ਕਿਹਾ ਵੀ ਸਾਡੀ ਫੈਕਟਰੀ ਨਾਲ ਪੋਲਿਊਸ਼ਨ ਹੁੰਦਾ ਸੀ। ਅਤੇ ਅਸੀਂ ਯਾਰ ਆਪੇ ਮੰਨ ਕੇ ਬੈਠੇ, ਹਾਂਜੀ ਸਾਡੀ ਪਰਾਲੀ ਨਾਲ ਪੋਲਿਊਸ਼ਨ ਹੁੰਦਾ ਆ। ਹੋਰ ਅੱਜ ਤੱਕ ਕਦੇ ਕਿਸੇ ਜਿਹੜੇ ਆ ਜਿੰਨੇ ਵੀ ਬੜੇ ਬੜੇ ਇੰਡਸਟਰੀਆਂ ਵਾਲੇ ਆ, ਕੋਈ ਵੀ ਆ, ਕਦੇ ਅੱਜ ਤੱਕ ਕਿਸੇ ਨੇ ਮੰਨਿਆ ਨਹੀਂ ਵੀ ਸਾਡੇ ਦੂਈ ਨਾਲ ਪੋਲਿਊਸ਼ਨ ਹੁੰਦਾ ਆ। ਉਹ ਹਮੇਸ਼ਾ ਇਹ ਗੱਲ ਕਹਿੰਦੇ ਆ, ਨਹੀਂ ਜੀ ਸਾਡੇ ਪੋਲਿਊਸ਼ਨ, ਸਾਡੀ ਜਿਹੜੀ ਇੰਡਸਟਰੀ ਹੈ ਇਹਨਾਂ ਪੋਲਿਊਸ਼ਨ ਨਹੀਂ ਹੁੰਦਾ। ਅਤੇ ਆਪਾਂ ਕਾਹਤੇ, ਜਦ ਕਿ ਪਰਾਲੀ ਨਾਲ ਇੰਨਾ ਪੋਲਿਊਸ਼ਨ ਹੁੰਦਾ ਵੀ ਨਹੀਂ, ਇਹ ਤਾਂ ਹੁਣ ਸਾਬਤ ਹੋ ਚੁੱਕਾ, ਕਿਉਂਕਿ ਜਦ ਦੀ ਇਹ ਅੱਗ ਲਾਉਣੀ ਬੰਦ ਕੀਤੀ ਆ, ਉਦੋਂ ਕੁ ਦਾ ਕਿੰਨਾ ਕੁ ਲੈਵਲ ਘਟਿਆ ਮਤਲਬ ਪੋਲਿਊਸ਼ਨ ਦਾ, ਕਿ ਇੰਡੀਆ ਹੁਣ ਗਰੀਨ ਕਿਹੜੀ ਉਹ ਵਰਲਡ ਦੀ ਕਿਹੜੀ ਗਰੀਨ ਜਿਹੜੀ ਉਹ ਉਸ ਬੈਲਟ ਦੇ ਵਿੱਚ ਉਹਦੇ ਵਿੱਚ ਸ਼ਾਮਲ ਹੋ ਗਿਆ। ਸਾਡੀ ਪਰਾਲੀ ਨਾਲ ਅੱਗ ਲਾਉਣ ਅਸੀਂ ਹਟ ਗਏ ਹਾਂ, ਅਸੀਂ ਲਾਉਣ ਹੁਣ ਤਾਂ ਹੁਣ ਹੋ ਗਿਆ ਸ਼ਾਮਲ ਉਹਦੇ ਵਿੱਚ। ਇੰਨਾ ਇਹ ਸਾਬਤ ਹੋ ਚੁੱਕਾ ਵੀ ਪਰਾਲੀ ਨਾਲ ਧੂੰਏਂ ਨਾਲ ਇੰਨਾ ਪੋਲਿਊਸ਼ਨ ਨਹੀਂ ਹੁੰਦਾ ਸੀ ਜਿੰਨਾ ਆਪਣੇ ਬਾਕੀ ਇੰਡਸਟਰੀਆਂ ਜਾਂ ਹੋਰ ਚੀਜ਼ਾਂ ਨਾਲ ਹੁੰਦਾ ਆ।
ਪਰ ਅਰਬਾਂ ਖਰਬਾਂ ਰੁਪਈਏ ਕਿਹਦੇ ਲਵਾਤੇ? ਸਾਡੇ। ਹੁਣ ਮੂਹਰੇ ਆਹ ਜਨਵਰੀ ਤੋਂ ਬਾਅਦ ਜਿਹੜੇ ਟਰੈਕਟਰ ਅੱਗੇ 50 HP ਦੇ ਦੂਏ ਸਿੰਪਲ ਆਉਂਦੇ ਸੀਗੇ, ਹੁਣ ਉਹ ਵੀ CRD ਆਉਣ ਲੱਗੇ ਆ। ਤੁਸੀਂ ਸਮਝਦੇ ਆ? ਪਹਿਲਾਂ 50 HP ਤੋਂ ਉੱਪਰ ਵਾਲੇ ਸਾਰੇ CRD ਕਰਤੇ, ਹੁਣ ਉਹ ਵੀ CRD ਆਉਣ ਲੱਗੇ ਆ। CRD ਤਾਂ ਗੱਡੀਆਂ ਸਾਡਾ ਜਲੂਸ ਕੱਢ ਕੇ ਰੱਖ ਦਿੰਦੀਆਂ ਜਦੋਂ ਇੱਕ ਵਾਰੀ ਕਿਤੇ ਰਾਹ 'ਚ ਖੜ੍ਹ ਜਾਏ। ਆਮ ਅੱਗੇ ਤਾਂ ਇਹ ਹੁੰਦਾ ਸੀ ਵੀ ਕਿਤੇ ਖੜ੍ਹ ਗਈ, ਮਿਸਤਰੀ ਨੂੰ ਕਰੀਦਾ ਸੀ ਫੋਨ, ਉਹ ਆ ਕੇ ਮਾੜੀ ਮੋਟੀ ਦੇਖਦਾ ਸੀ, ਚੱਲ ਪੈਂਦੀ ਸੀ। ਹੁਣ ਤਾਂ ਉਹ ਪਹਿਲਾਂ ਨਾਲ ਲੈਪਟਾਪ ਚੱਕੀ ਫਿਰੂਗੇ, ਸਭ ਕੁਛ ਕਰੀ ਫਿਰੂਗੇ। ਟਰੈਕਟਰਾਂ 'ਚ ਇਹ ਚੱਲ ਜਾਊਗਾ ਯਾਰ? ਜਿਹੜੀ ਜੋ ਕੁਛ ਆ ਸਾਰਾ ਸਾਡੇ ਸਿਰ 'ਤੇ ਮੜ੍ਹਿਆ ਜਾ ਰਿਹਾ। ਅਤੇ ਦੂਜੀ ਗੱਲ, ਸਾਨੂੰ ਸਬਸਿਡੀ ਦੇ ਨਾਂ 'ਤੇ ਨਾ ਸਭ ਤੋਂ ਵੱਧ ਇਹ ਸੁਣਾਇਆ ਜਾਂਦਾ, ਜ਼ਿਮੀਂਦਾਰਾਂ ਨੂੰ ਸਬਸਿਡੀ ਮਿਲਦੀ ਆ, ਜ਼ਿਮੀਂਦਾਰਾਂ ਨੂੰ ਸਬਸਿਡੀ ਮਿਲਦੀ ਆ। ਉਹ ਸਬਸਿਡੀ ਸਾਨੂੰ ਪੁੱਛੀ ਵੀ ਹੈਗੀ ਆ ਵੀ ਸਾਨੂੰ ਚਾਹੀਦੀ ਕਿਹੜੀ ਆ? ਸਾਨੂੰ ਅੱਜ ਤੱਕ ਕਦੇ ਪੁੱਛਿਆ ਹੀ ਨਹੀਂ ਵੀ ਤੁਹਾਨੂੰ ਕਿਹੜੇ ਸੰਦ 'ਤੇ ਸਬਸਿਡੀ ਚਾਹੀਦੀ ਆ। ਇਸ ਵੀਡੀਓ 'ਚ ਵੱਧ ਤੋਂ ਵੱਧ ਕਮੈਂਟ, ਜੇ ਮਤਲਬ ਜਿਹੜਾ ਲੱਗਦਾ ਤੁਹਾਨੂੰ, ਜਿਹੜਾ ਵੀ ਚੰਗਾ ਲੱਗਦਾ ਵੀ ਇਸ ਸੰਦ 'ਤੇ ਸਬਸਿਡੀ ਹੋਣੀ ਚਾਹੀਦੀ ਆ, ਹੈ ਨਾ, ਉਹ 'ਤੇ ਉਹ ਕਮੈਂਟ ਜ਼ਰੂਰ ਕਰਿਓ। ਕਿਉਂ ਸਭ ਤੋਂ ਵੱਧ ਮੈਂ ਦੇਖਿਆ ਨਾ ਜ਼ਿਮੀਂਦਾਰਾਂ ਨੂੰ ਇਹ ਹੁੰਦਾ ਵੀ rotavator 'ਤੇ ਸਬਸਿਡੀ ਕਦੋਂ ਆਊਗੀ, ਲੇਜ਼ਰ ਕਰਾਹ 'ਤੇ ਕਦੋਂ ਆਊਗੀ ਸਬਸਿਡੀ। ਉਹ ਚੀਜ਼ਾਂ ਕਦੇ ਆਉਂਦੀਆਂ ਹੀ ਨਹੀਂ। ਇੰਨਾ ਜ਼ਰੂਰ ਆ ਵੀ ਆ ਭਗਵੰਤ ਮਾਨ ਜਦੋਂ ਆਇਆ ਹੈ ਨਾ ਪਹਿਲਾਂ ਪਹਿਲਾਂ, ਉਸ ਵੇਲੇ ਨੇ ਰੋਟਾਵੇਟਰਾਂ 'ਤੇ ਵੀ ਦਿੱਤੀ, ਉਹ ਦਿੱਤੀ ਪਰ ਥੋੜ੍ਹੀ SC ਕੋਟੇ ਲਈ, ਅਤੇ ਲੇਜ਼ਰ ਕਰਾਵਾਂ 'ਤੇ ਦਿੱਤੀ। ਸਾਨੂੰ ਬੜੀ ਆਸ ਸੀਗੀ ਵੀ ਹੁਣ ਅਗਾਂਹ ਵੀ ਲੇਜ਼ਰ ਕਰਾਹਾਂ ਜਾਂ ਦੂਇਆਂ 'ਤੇ, ਸਾਰਿਆਂ ਨੂੰ ਲੱਗਦਾ ਸੀਗਾ ਵੀ ਹਾਂ ਮੂਹਰੇ ਮੂਹਰੇ ਰੋਟਾਵੇਟਰਾਂ ਜਾਂ ਲੇਜ਼ਰ ਕਰਾਵਾਂ 'ਤੇ ਅਗਾਂਹ ਵੀ ਦਿਆ ਕਰਨਗੇ ਸਬਸਿਡੀ, ਪਰ ਉਹਨੇ ਇੱਕੋ ਵਾਰੀ ਦਿੱਤੀ ਆ, ਮੁੜ ਕੇ ਨਹੀਂ ਦਿੱਤੀ। ਜਾਂ ਤਾਂ ਉਹਨਾਂ ਨੂੰ ਲੱਗਾ ਹੋਊਗਾ ਵੀ ਨਹੀਂ ਇਹਦਾ ਬੈਨੀਫਿਟ, ਪਤਾ ਨਹੀਂ, ਮੈਨੂੰ ਨਹੀਂ ਇਸ ਗੱਲ ਦੀ ਸਮਝ ਹੈ ਨਾ ਵੀ ਦੁਬਾਰਾ ਕਿਉਂ ਨਹੀਂ ਦਿੱਤੀ। ਪਰ ਮੈਂ ਕਹਿੰਦਾ ਜੇ ਉਹ ਦਿੰਦੇ ਹੈ ਨਾ, ਬਹੁਤ ਲੋਕਾਂ ਨੇ ਖਰੀਦਣਾ ਸੀ, ਉਹਦਾ ਬਹੁਤ ਬੈਨੀਫਿਟ ਹੋਣਾ ਸੀ। ਅਤੇ ਨਾਲੇ laser leveler ਤਾਂ ਸਭ ਤੋਂ ਵੱਧ ਵੱਡਾ ਹਿੱਸਾ ਹੈ ਜੇ ਪਾਣੀ ਨੂੰ ਬਚਾਉਣ ਦੀ ਗੱਲ ਕਹਿੰਦੇ ਹਾਂ। ਪਰ ਪਾਣੀ ਵੀ ਸਾਡਾ ਯਾਰ ਕਿਤੇ ਨਹੀਂ ਗਿਆ, ਪਾਣੀ ਸਾਰਾ ਬਚਿਆ ਆ। ਐਤਕੀ ਇੱਕੋ ਹੀ ਮੀਂਹ ਪਏ ਆ, ਕਈ ਏਰੀਆ 'ਚ ਸੇਮ ਪੈ ਗਈ। ਉਹ ਕਹਿੰਦੇ ਆ ਵੀ ਸਾਡੇ ਪਾਣੀ ਲੈ ਜਾਓ ਵਾਧੂ, ਜਿਨ੍ਹਾਂ ਏਰੀਆ 'ਚ ਸੇਮ ਪਈ ਆ ਨਾ, ਕਹਿੰਦੇ ਸਾਡੇ ਪਾਣੀ 20-20 ਫੁੱਟ ਪਾਣੀ ਆਵੇਂ ਉੱਪਰ ਆ ਗਿਆ ਸਾਰੇ ਪਾਸੇ ਹੈ ਨਾ। ਇਹ ਕਹਿੰਦੇ ਜੀ ਪਾਣੀ ਖਤਮ ਹੋ ਜਾਣਾ, ਯਾਨੀ ਕਿ ਸਾਰਾ ਕੁਛ ਸਾਡੇ ਸਿਰ 'ਤੇ ਹੀ ਭੰਨਿਆ ਜਾਂਦਾ, ਜਦ ਕਿ ਜਿਹੜਾ ਪਾਣੀ ਆ ਅਸੀਂ ਇੰਨਾ ਵਰਤਦੇ ਹੀ ਨਹੀਂ। ਦੁਨੀਆ ਦੀਆਂ ਸਿਰਫ 5 ਫੈਕਟਰੀਆਂ ਜਿੰਨਾ ਪਾਣੀ ਵਰਤਦੀਆਂ, ਪੂਰੀ ਦੁਨੀਆ ਉਨਾ ਪਾਣੀ ਵਰਤਦੀਆਂ। ਭੰਡਿਆ ਹੀ ਸਾਨੂੰ ਜਾਂਦਾ ਵੀ ਮੋਟਰਾਂ ਸਾਡੀਆਂ ਜਿੱਦਾਂ ਨਾ ਚੱਲਦੀਆਂ ਹੀ ਦਿਖਦੀਆਂ, ਉਹ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਪਾਣੀ। ਅਸੀਂ ਤਾਂ ਸਿਰਫ ਸਾਲ 'ਚ ਜਾਂ ਡੇਢ ਮਹੀਨਾ 45 ਦਿਨ ਪਾਣੀ ਵਰਤੀਦਾ ਬਸ, 45 ਦਿਨਾਂ ਤੋਂ ਬਾਅਦ ਥੋੜ੍ਹੀ ਵਰਤੀਦਾ। ਸਾਰਾ ਸਾਲ ਤਾਂ ਸਾਨੂੰ ਲੋੜ ਹੀ ਨਹੀਂ। ਕਣਕਾਂ ਨੂੰ ਤਾਂ ਕਈ ਵਾਰੀ ਪਾਣੀ ਇੱਕ ਲਾਈਦਾ, ਕਈ ਵਾਰੀ ਮੀਂਹੇ ਪੈ ਜਾਂਦੇ, ਇੱਕ ਵੀ ਨਹੀਂ ਲਾਈਦਾ। ਝੋਨੇ ਨੂੰ 45 ਦਿਨ ਵਰਤੀਦਾ। ਅਤੇ ਉਹ ਪੰਜੇ ਫੈਕਟਰੀਆਂ ਇੰਨਾ ਪਾਣੀ ਵਰਤਦੀ ਜਿੰਨਾ ਪੂਰੀ ਦੁਨੀਆ ਵਰਤਦੀ ਆ। ਕਿ ਉਹ ਪੰਜ ਫੈਕਟਰੀਆਂ 'ਚੋਂ ਜੇ ਇੱਕ ਵੀ ਬੰਦ ਕਰ ਦੇਣ, ਪੂਰੀ ਦੁਨੀਆ ਦੀ ਯਾਨੀ ਕਿ ਪਾਣੀ ਦੀ ਸਮੱਸਿਆ ਹੱਲ ਹੋ ਸਕਦੀ ਆ। ਉਹ ਵਿੱਚ ਹੈ ਕਿਹੜੀ ਆ? ਇੱਕ ਵੇਅਰ ਵਾਲੀ ਆ ਜਾਂ ਆਹ ਕੁਆੜੀਆਂ ਕੀ ਆ, ਪੈਪਸੀਕੋ ਕੰਪਨੀ ਆ। ਵੀ ਮਤਲਬ ਸਾਡਾ ਇਹਨਾਂ ਬੀਅਰ ਬਿਨਾਂ ਵੀ ਸਰ ਸਕਦਾ ਆ, ਕੋਲਡ ਡਰਿੰਕ ਠੰਡੇ ਠੁੰਡੇ ਨਾ ਪੀਵਾਂ ਤਾਂ ਵੀ ਸਰ ਸਕਦਾ, ਠੀਕ ਆ। ਉਹ ਉੱਥੇ ਨਹੀਂ ਤੁਸੀਂ ਬੈਨ ਲਾਉਣਾ ਚਾਹੁੰਦੇ। ਇੱਥੋਂ ਸਾਡਾ ਅਨਾਜ ਜਿੰਨਾ ਵੀ ਸਾਰਿਆਂ ਦਾ ਪਤਾ ਵੀ ਇਹਦੇ ਬਿਨਾਂ ਨਹੀਂ ਸਰ ਸਕਦਾ, ਇੱਥੇ ਪਾਣੀ ਵਰਤਿਆ ਤੁਹਾਨੂੰ ਚੁੱਭਦਾ ਆ, ਕਮਾਲ ਦੀ ਗੱਲ ਆ। ਇਹ ਤਾਂ ਸਿਰਫ ਸਾਡੇ ਨਾ ਜ਼ਿਮੀਂਦਾਰਾਂ ਕੋਲ ਇੰਨੀ ਸਰੱਗੀ ਹੈ ਨਹੀਂ, 2 ਸਾਲ ਕਣਕ ਨਾ ਬੀਜਣ, ਲੈ ਮੰਗਾ ਕੇ ਦੇਖ ਲੈਣ ਬਾਹਰੋਂ ਕਿੰਨੀ ਕੁ ਮੰਗਾਉਂਦੇ ਆ। ਇਹ ਐਵੇਂ ਗੱਲਾਂ ਹੀ ਆ ਵੀ ਅਸੀਂ ਬਾਹਰੋਂ ਮੰਗਾ ਲੈਣੀ, ਬਾਹਰੋਂ ਕਿਤੇ ਇੰਨੇ 100 ਕਰੋੜ ਦੀ 150 ਕਰੋੜ ਦੀ ਆਬਾਦੀ ਲਈ ਬਾਹਰੋਂ ਕਣਕ ਮੰਗਾਉਣੀ ਸੌਖੀ ਗੱਲ ਨਹੀਂ ਹੈਗੀ। ਅਤੇ ਪਰ ਜਿੰਨਾ ਵੀ ਆ ਯਾਰ ਭੰਨਿਆ ਫੇਰ ਸਾਡੇ ਸਿਰ 'ਤੇ ਆਉਂਦਾ। ਦੂਜੀ ਗੱਲ ਮੈਨੂੰ ਇਹ ਆਉਂਦਾ ਵੀ ਸਾਡੇ ਲੀਡਰ ਮੰਨ ਲੈਂਦੇ ਹਾਂ ਜੀ ਇਹ ਸਾਡੇ ਦੂਏ ਨਾਲ ਪੋਲਿਊਸ਼ਨ ਹੋ ਰਿਹਾ ਆ, ਠੀਕ ਹੈ। ਅਤੇ ਇਸ ਕਰਕੇ ਜਿੰਨੇ ਕੁ ਹੋ ਸਕਦਾ ਟਰਾਈ ਜ਼ਰੂਰ ਕਰਿਓ ਵੱਧ ਤੋਂ ਵੱਧ ਕਮੈਂਟ ਕਰਨ ਦੀ, ਵੀ ਮਤਲਬ ਸਾਨੂੰ ਮੇਨ ਮੇਰਾ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਆ ਵੀ ਮਤਲਬ ਪਤਾ ਤਾਂ ਲੱਗੇ ਵੀ ਸਾਡੇ ਜ਼ਿਮੀਂਦਾਰਾਂ ਨੂੰ ਸੰਦ ਚਾਹੀਦੇ ਕਿਹੜੇ ਆ ਅਤੇ ਸਾਨੂੰ ਮਿਲ ਕਿਹੜੇ ਰਹੇ ਆ। ਉਹ ਸਬਸਿਡੀ ਦਾ ਮਤਲਬ ਸਾਨੂੰ ਫਾਇਦਾ ਵੀ ਹੋ ਰਿਹਾ। ਫਾਇਦਾ ਤਾਂ ਤਾਂ ਹੀ ਹੋਊਗਾ ਜੇ ਸਾਨੂੰ ਜਿਹੜੇ ਸਾਨੂੰ ਚਾਹੀਦੇ ਆ ਉਹ ਮਿਲਣ। ਜੇ ਸਾਨੂੰ ਨਜਾਇਜ਼ ਹੀ ਦੂਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੈਗਾ, ਉਹਦਾ ਫਿਰ ਵੇਸਟ ਆਫ ਮਨੀ ਹੋ ਰਹੀ ਆ ਨਾ। ਅਤੇ ਫਿਰ ਤਾਂ ਇੱਦਾਂ ਅੰਨ੍ਹੇ ਨੂੰ ਬੋਲਾ ਖਿੱਚੀ ਫਿਰੂ, ਇਹੀ ਚੱਲੀ ਜਾਂਦਾ ਕੰਮ, ਚੱਲੀ ਜਾਣਾ ਅਗਾਂਹ ਵੀ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਤੁਸੀਂ ਫੇਸਬੁੱਕ 'ਤੇ ਦੇਖਦੇ ਆ ਤਾਂ ਇਹਨੂੰ ਫੋਲੋ ਕਰ ਲਿਓ। ਠੀਕ ਹੈ ਜੀ, ਧੰਨਵਾਦ।